ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਗੁਰਬਾਣੀ ਸੁਖੈਨ ਤੇ ਸੁਖੈਨ ਵੀ ਹੈ, ਮੁਸ਼ਕਲ ਤੇ ਮੁਸ਼ਕਲ ਵੀ। ਸੁਖੈਨ ਇੰਨੀ ਹੈ, ਸ਼ੌਕ ਵਾਲਾ ਬੰਦਾ ਹੋਣਾ ਚਾਹੀਦਾ, ਉਹਦੇ ਸੌਖਾ ਗੁਰਬਾਣੀ ਦਾ ਤਾਤਪਰ ਸਮਝ ਆ ਜਾਂਦਾ ਹੈ। ਮੁਸ਼ਕਲ ਇਹੋ ਜਿਹੀ ਹੈ, ਬੜੇ ਬੜੇ ਵਿਦਵਾਨ ਵੀ ਰੁਲ ਜਾਂਦੇ। ਇਉਂ ਇਹ ਪੰਕਤੀਆਂ ਬੜੀਆਂ ਸੌਖੀਆਂ ਹਨ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਆਪਣੇ ਗੁਰੂ ਤੋਂ ਬਲਿਹਾਰੀ ਜਾਵਾਂ, ਦਿਹਾੜੀ ਦਿਨ ਵਿੱਚ ਸੌ ਵਾਰੀ ਬਲਿਹਾਰੇ ਜਾਵਾਂ। ਕਿਉਂ? ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜਿਸਨੇ ਮਾਨਸ ਨਹੀਂ ਪਸ਼ੂ ਪ੍ਰੇਤੋਂ ਦੇਵ ਕਰ ਪੂਰੇ ਸਤਿਗੁਰ ਕੀ ਵਡਿਆਈ। ਪਸ਼ੂ ਪ੍ਰੇਤਾਂ ਤੋਂ ਵੀ ਦੇਵਤਾ ਬਣਾ ਦਿੱਤਾ। ਇਨਸਾਨ ਦੇ ਵਿੱਚ ਹੈਵਾਨਾਂ ਵਾਲੇ ਗੁਣ ਵੀ ਪਾਏ ਜਾਂਦੇ ਹਨ, ਭੂਤਾਂ ਪ੍ਰੇਤਾਂ ਵਾਲੇ ਵੀ ਪਾਏ ਜਾਂਦੇ ਹਨ, ਸ਼ੁਕਰਾਂ ਕੁੱਕਰਾਂ ਵਾਲੇ ਵੀ ਪਾਏ ਜਾਂਦੇ ਹਨ, ਦੇਵਤਿਆਂ ਵਾਲੇ ਵੀ ਪਾਏ ਜਾਂਦੇ। ਜਿਹੇ ਜਿਹੇ ਦੇ ਸੁਭਾਅ ਵੈਸੇ ਇਸ ਨੂੰ ਦਰਜਾ ਮਿਲਦਾ ਹੈ। ਜਿਹਦੇ ਵਿੱਚ ਹੈਵਾਨਾਂ ਵਾਲੇ, ਹੈਵਾਨਾਂ ਦਾ ਕੀ ਸੁਭਾਅ ਹੁੰਦਾ? ਖਾਣ ਪੀਣ ਤੱਕ ਹੀ ਉਹਨਾਂ ਦੀ ਜ਼ਿੰਦਗੀ ਮਹਿਦੂਦ ਹੈ, ਬਸ ਕਹਾਣੀ। ਉਹਨਾਂ ਨੂੰ ਹੈਵਾਨ ਦੱਸਿਆ ਹੈ। ਪ੍ਰੇਤ ਕਿਹਨੂੰ ਕਹਿੰਦੇ? ਜਿਹੜਾ ਬਹੁਤਾ ਛਲੀਆ ਹੋਵੇ, ਲੋਕਾਂ ਨਾਲ ਚਲਾਕੀਆਂ ਵਗੈਰਾ ਕਰਕੇ ਛਲਣ ਨੂੰ ਬਹੁਤਾ ਜਿਹੜਾ ਸਮਰੱਥ ਹੋਵੇ, ਉਸ ਨੂੰ ਪ੍ਰੇਤ ਕਹਿੰਦੇ ਨੇ। ਸ਼ੁਕਰ ਕੁਕਰ ਉਹਨਾਂ ਦਾ ਸੁਭਾਅ ਤਮੋਗੁਣੀ, ਲੜਾਈ ਝਗੜੇ ਆਦਿ। ਦੇਵਤਾ ਪਰਮੇਸ਼ਰ ਦਾ ਭਜਨ ਕਰਨਾ, ਦੈਵੀ ਗੁਣ, ਸਤ ਸੰਤੋਖ, ਦਇਆ, ਧਰਮ, ਵਿਚਾਰ, ਸ਼ਾਂਤੀ, ਖਿਮਾ, ਧੀਰਜ ਆਦਿ ਗੁਣ ਹੋਣੇ, ਇਸ ਦੇ ਆਸਰੇ ਮਨ ਦੀ ਸ਼ੁੱਧੀ ਦੁਆਰਾ ਸਾਰਿਆਂ ਵਿੱਚ ਪਰਮੇਸ਼ਰ ਦੇਖਣਾ, ਉਸ ਨੂੰ ਦੇਵਤਾ ਕਿਹਾ ਜਾਂਦਾ। ਇਸ ਜੀਵ ਦਾ ਆਪਣਾ ਸੁਭਾਅ ਦੇਵਤ ਸੁਭਾਅ ਹੈ। ਦੂਸਰੇ ਸੁਭਾਅ ਉਪਰੇ ਕੁਛ ਕਾਰਜ ਸਿੱਧੀ ਵਾਸਤੇ, ਵਿਵਹਾਰ ਸਿੱਧੀ ਵਾਸਤੇ ਇਸ ਨੂੰ ਮਿਲੇ ਹਨ, ਲੇਕਿਨ ਇਹ ਉਹਨਾਂ ਦੇ ਅਧੀਨ ਹੋ ਗਿਆ, ਆਪਣੇ ਅਸਲੀ ਸੁਭਾਅ ਨੂੰ ਗਵਾ ਬੈਠਾ ਹੈ। ਜਦੋਂ ਗੁਰੂ ਸ਼ਰਨ ਪ੍ਰਾਪਤ ਹੁੰਦੀ ਹੈ, ਅਸਲੀ ਸੁਭਾਅ ਜੋ ਪਰਮ ਸੁਖਦਾਈ ਸੁਭਾਅ ਹੈ, ਇਸ ਨੂੰ ਫਿਰ ਪ੍ਰਾਪਤ ਹੁੰਦਾ ਤੇ ਦੇ ਕਹਿੰਦੇ ਗੁਰੂ ਤੋਂ ਬਲਿਹਾਰੇ ਜਾਈਏ, ਸੌ ਵਾਰੀ ਦਿਹਾੜੀ ਵਿੱਚ ਬਲਿਹਾਰੇ ਜਾਈਏ, ਜਿਸਨੇ ਅਸਲੀ ਸੁਭਾਅ ਦੇਵਤ ਸੁਭਾਅ ਬਖਸ਼ ਕੇ ਔਰ ਜਿਹੜੇ ਬੇਹੂਦਾ ਸੁਭਾਅ ਉਹਨਾਂ ਤੋਂ ਬਚਾ ਕੇ ਪ੍ਰਭੂ ਨਾਲ ਅਭੇਦ ਕਰ ਲਿਆ।